ਗੁਰੂ ਕਾ ਸਿੱਖ ਆਪਣਾ ਕੇਸ਼ੀ ਇਸ਼ਨਾਨ ਕਰਦਾ ਹੈ, ਆਪਣੇ ਕੇਸ ਧੋਂਦਾ ਹੈ। ਕੇਸ਼ੀ ਇਸ਼ਨਾਨ ਕਰਨ ਤੋਂ ਬਾਅਦ ਇਹ ਨਹੀਂ ਕਹਿਣਾ ਵੀ ਮੈਂ ਕੇਸ ਸੁਕਾਉਣੇ ਹਨ। ਉਹ ਕਹਿੰਦੇ ਸੁਕਾਉਣਾ ਨਹੀਂ ਕਹਿਣਾ ਵੀ ਕੇਸ ਸੁਕਾਉਣੇ ਨੇ, ਇਹ ਸ਼ਬਦ ਖਾਲਸੇ ਨੇ ਵਰਤਣਾ ਵੀ ਕੇਸ ਹਰੇ ਕਰਨੇ ਹਨ, ਕੇਸ ਹਰੇ ਕਰਨੇ ਹਨ। ਜਿਹੜੀ ਚੀਜ਼ ਸੁੱਕ ਜਾਏ ਨਾ ਪਿਆਰਿਓ, ਕਦੇ ਹਰੀ ਨਹੀਂ ਹੋਇਆ ਕਰਦੀ। ਤੇ ਹਜ਼ੂਰੀ ਭਾਈ ਚੌਪਾ ਸਿੰਘ ਛਿੱਬਰ ਉਹ ਤਨਖਾਹਨਾਮਾ ਦੇ ਵਿੱਚ ਲਿਖਦੇ ਨੇ ਕਿ ਕੇਸ ਧੋਏ ਕੈ ਹਰੇ ਕਰਨੇ ਦੀ ਥਾਂ ਸੁਕਾਵਣੇ ਆਖੈ ਸੋ ਤਨਖਾਹੀਆ। ਉਹ ਕਹਿੰਦੇ ਉਹ ਸਿੱਖ ਤਨਖਾਹੀਆ ਹੈ ਜਿਹੜਾ ਕੇਸਾਂ ਨੂੰ ਹਰੇ ਕਰਨ ਦੀ ਥਾਂ ਤੇ ਕਹਿ ਦੇਵੇ ਵੀ ਮੈਂ ਸੁਕਾਉਣ ਲੱਗਾ ਹਾਂ, ਮੈਂ ਕੇਸ ਸੁਕਾਉਣੇ ਨੇ, ਧੁੱਪੇ ਖਲੋ ਜਾਵਾਂ, ਮੇਰੇ ਕੇਸ ਸੁੱਕ ਜਾਣਗੇ। ਕਹਿੰਦੇ ਉਹ ਸਿੱਖ ਤਨਖਾਹੀਆ ਹੈ, ਤਨਖਾਹੀਆ। ਕਦੇ ਵੀ ਸਿੱਖ ਨੇ ਸੁਕਾਉਣੇ ਨਹੀਂ ਕਹਿਣਾ, ਜਦੋਂ ਵੀ ਕਹਿਣਾ ਹਰੇ ਕਰਨੇ ਨੇ, ਮੈਂ ਕੇਸ ਹਰੇ ਕਰਨੇ ਨੇ।